ਇਹਨਾਂ ਨੂੰ ਕਰ ਦਿਓ ਮੈਂ
ਪਹਿਲਾਂ ਕਰ ਲਿਆ। ਇਹਨਾਂ ਦੀ ਬਾਈਟ ਹੋ ਲਈ ਪਹਿਲਾਂ।
ਜਿੰਦਾਬਾਦ,
ਜਿੰਦਾਬਾਦ। ਕਾਰ ਚੋਂ ਆਂਦੇ ਲਾ ਲਓ।
ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਬੰਦੀ ਸਿੰਘਾਂ ਨੂੰ ਰਿਹਾ ਕਰੋ, ਰਿਹਾ ਕਰੋ, ਰਿਹਾ ਕਰੋ। ਬੰਦੀ ਸਿੰਘਾਂ ਨੂੰ ਰਿਹਾ ਕਰਾ ਕੇ ਰਹਾਂਗੇ। ਬੰਦੀ ਸਿੰਘਾਂ ਨੂੰ ਰਿਹਾ ਕਰੋ, ਬੰਦੀ ਸਿੰਘਾਂ ਨੂੰ ਰਿਹਾ ਕਰਾ ਕੇ ਰਹਾਂਗੇ। ਇਹ ਸਰਕਾਰਾਂ ਕਰਦੀਆਂ ਕੀ?
ਹੇਰਾ ਫੇਰੀ 420।
ਹੇਰਾ ਫੇਰੀ ਨਹੀਂ ਚਲੇਗੀ।
ਨਹੀਂ ਚਲੇਗੀ, ਨਹੀਂ ਚਲੇਗੀ।
ਬੰਦੀ ਸਿੰਘਾਂ ਨੂੰ ਰਿਹਾ ਕਰੋ,
ਰਿਹਾ ਕਰੋ, ਰਿਹਾ ਕਰੋ।
ਨਾਮ ਡਾਕਟਰ ਦਰਸ਼ਨਪਾਲ ਹੈ, ਮੈਂ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਦਾ ਪ੍ਰਧਾਨ ਹਾਂ।
ਉੱਚੀ।
ਸਾਡੀ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਇਸ ਕੌਮੀ ਇਨਸਾਫ ਮੋਰਚੇ ਦੀ ਕੰਸਟੀਚੁਐਂਟ ਹੈ ਔਰ ਅਸੀਂ ਇਸ ਪ੍ਰੋਗਰਾਮ ਦੇ ਵਿੱਚ ਆਏ ਹਾਂ। ਇਸ ਪ੍ਰੋਗਰਾਮ ਵਿੱਚ ਬੰਦੀ ਸਿੰਘਾਂ ਦੀ ਰਿਹਾਈ, ਬੇਅਦਬੀ ਦੇ ਦੋਸ਼ੀਆਂ ਨੂੰ ਸਜ਼ਾਵਾਂ ਤੇ ਇੱਕ ਕਾਨੂੰਨ ਬਣੇ ਤਾਂ ਜੋ ਅੱਗੇ ਤੋਂ ਧਾਰਮਿਕ ਗ੍ਰੰਥਾਂ ਦੀ ਬੇਅਦਬੀ, ਤਿੰਨ ਮੁੱਦਿਆਂ ਨੂੰ ਲੈ ਕੇ ਇਹ ਮੋਰਚਾ ਚੱਲ ਰਿਹਾ। ਸੋ ਇਹ ਮੋਰਚਾ ਲਗਾਤਾਰ 2 ਸਾਲ ਤੋਂ ਉੱਪਰ ਹੋ ਗਏ ਨੂੰ ਚੱਲ।
ਮੋਹਾਲੀ, ਮੋਹਾਲੀ ਚ ਹੈ?
ਨਹੀਂ, ਮੋਹਾਲੀ ਵਿਖੇ ਮੋਰਚਾ ਚੱਲ ਰਿਹਾ ਤੇ ਅੱਜ ਸਾਡੇ ਪੰਜਾਬ ਦੇ ਵਿੱਚ ਕਿਸਾਨਾਂ ਦੇ ਦੂਜੇ ਮੋਰਚੇ ਵੀ ਚੱਲ ਰਹੇ ਨੇ। ਮੰਤਰੀਆਂ ਦਾ ਤੇ ਕੁਝ ਐਮਐਲਏ ਦੇ ਘਿਰਾਓ ਕੀਤੇ ਜਾ ਰਹੇ ਨੇ। ਅੱਜ ਪੂਰਾ ਦਿਨ ਉਹ ਚੱਲਣਗੇ। ਅੱਜ 31 ਤਰੀਕ ਦਾ ਪ੍ਰੋਗਰਾਮ ਪਹਿਲਾਂ ਦਾ ਰੱਖਿਆ ਹੋਇਆ ਸੀ, ਇਸ ਕਰਕੇ ਅਸੀਂ ਇੱਥੇ ਆਏ।
ਹੋਰ ਕੀ ਵਿਚਾਰਾਂ ਹੋਣੀਆਂ? ਕੌਣ ਕੌਣ ਆ ਰਹੇ ਨੇ?
ਦੇਖੋ, ਅੱਜ ਇੱਥੇ ਤਾਂ ਜਿਹੜੇ ਕੌਮੀ ਇਨਸਾਫ ਮੋਰਚੇ ਦੇ ਲੀਡਰ ਨੇ ਉਹ ਆਉਣਗੇ, ਕੁਝ ਕਿਸਾਨ ਜਥੇਬੰਦੀਆਂ ਵੀ ਵਾਲੇ ਆਉਣਗੇ। ਕਿਹੜੇ ਕਿਹੜੇ ਆਉਣਗੇ ਪਤਾ ਨਹੀਂ, ਹੁਣ ਜਾ ਕੇ ਪਤਾ।
ਕਿੰਨੇ ਵਜੇ ਤੱਕ ਚੱਲੇਗੀ ਇਹ?
ਇਹ ਚੱਲੂਗਾ 3-4 ਵਜੇ ਤੱਕ।
ਠੀਕ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬੰਦੀ ਸਿੰਘਾਂ ਦੀ ਰਿਹਾਈ ਵਾਲੇ ਮੋਰਚੇ ਵਾਲੇ ਥਾਂ ਤੇ ਪੰਥਕ ਇਕੱਠ ਕੀਤਾ ਗਿਆ।
ਮੋਹਾਲੀ ਮੋਹਾਲੀ।
ਵੱਖ-ਵੱਖ ਜਥੇਬੰਦੀਆਂ ਜਿਹੜੀਆਂ ਨੇ, ਉਹਨਾਂ ਵੱਲੋਂ ਉਚੇਚੇ ਤੌਰ ਤੇ ਚੰਡੀਗੜ੍ਹ ਤੇ ਮੋਹਾਲੀ ਦੇ ਬਾਰਡਰ ਉੱਤੇ ਜਿਹੜੇ ਨੌਜਵਾਨ 35 ਸਾਲ ਤੋਂ ਲਗਾਤਾਰ ਵੱਖ-ਵੱਖ ਜੇਲ੍ਹਾਂ ਵਿੱਚ ਨਜ਼ਰਬੰਦ ਹਨ, ਉਹਨਾਂ ਦੀ ਰਿਹਾਈ ਲਈ ਜੋ ਮੋਰਚਾ ਚੱਲ ਰਿਹਾ, ਉਹ ਸਮਾਗਮ ਅੱਜ ਕੀਤਾ ਜਾ ਰਿਹਾ। ਉਹਦੇ ਸੰਬੰਧੀ ਸੰਗਤਾਂ ਨਾਲ ਵਿਚਾਰ ਵਟਾਂਦਰਾ ਕਰਨ ਵਾਸਤੇ ਇਕੱਤਰਤਾ ਹੈ। ਦੇਖਦੇ ਹਾਂ ਕੀ ਹੁੰਦਾ, ਜੋ ਵੀ ਪ੍ਰੋਗਰਾਮ। ਹਾਂਜੀ, ਮੈਂ ਕਿਹਾ ਜੀ, ਪੁਤਲੇ ਫੂਕਣੇ ਹੋਣ ਜਾਂ ਕੋਈ ਹੋਰ ਵੀ ਜੱਦੋਜਹਿਦ ਜੋ ਵੀ ਕਰਨੀ ਹੋਵੇ, ਉਹ ਕਰਨੀ ਚਾਹੀਦੀ ਆ ਬੰਦੀ ਸਿੰਘਾਂ ਦੀ ਰਿਹਾਈ ਲਈ।
ਅਸੀਂ ਫਤਿਹਗੜ੍ਹ ਸਾਹਿਬ ਤੋਂ ਆਏ ਆਂ। ਮੈਂ ਹਰਿੰਦਰ ਸਿੰਘ ਚਨਾਥਲ, ਕ੍ਰਾਂਤੀਕਾਰੀ ਕਿਸਾਨ ਯੂਨੀਅਨ ਪੰਜਾਬ ਦਾ ਸੂਬਾ ਕਮੇਟੀ ਮੈਂਬਰ। ਅੱਜ ਅਸੀਂ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਕੌਮੀ ਇਨਸਾਫ਼ ਮੋਰਚੇ ਦੇ ਵਿੱਚ ਪਹੁੰਚੇ ਹਾਂ। ਕੌਮੀ ਇਨਸਾਫ਼ ਮੋਰਚਾ 7 ਫਰਵਰੀ ਤੋਂ, ਇਸ 7 ਫਰਵਰੀ ਨੂੰ 2 ਸਾਲ ਹੋ ਗਏ, ਲਗਭਗ ਹੁਣ 2.25 ਸਾਲ ਹੋ ਚੁੱਕੇ ਨੇ। ਇਹ ਆਪਣੀ ਚਾਰ ਮੰਗਾਂ ਨੂੰ ਲੈ ਕੇ ਲੱਗਿਆ ਵਾ: ਬੰਦੀ ਸਿੰਘਾਂ ਦੀ ਰਿਹਾਈ, ਬੇਅਦਬੀ ਦਾ ਇਨਸਾਫ਼, ਬਹਿਬਲ ਕਲਾਂ ਗੋਲੀਕਾਂਡ ਦੇ ਦੋਸ਼ੀਆਂ ਨੂੰ ਸਜ਼ਾ ਦੀ ਗੱਲ ਆ, ਚਾਹੇ ਕਿਸੇ ਵੀ ਧਰਮ ਦੀ ਬੇਅਦਬੀ ਹੁੰਦੀ ਆ, ਉਹ ਤੇ ਇੱਕ ਸਖਤ ਕਾਨੂੰਨ ਬਣਾਉਣ ਦੀ ਗੱਲ ਆ। ਇਹਨਾਂ ਮੰਗਾਂ ਨੂੰ ਲੈ ਕੇ ਜਿਹੜਾ ਬੰਦੀ ਸਿੰਘਾਂ ਦਾ ਮੋਰਚਾ ਲੱਗਿਆ ਵਾ, ਅਸੀਂ ਇੱਥੇ ਅੱਜ ਵੱਡੀ ਸ਼ਮੂਲੀਅਤ ਕਰੀ ਆ। ਅਸੀਂ ਅੱਜ ਇੱਥੇ ਪੰਜਾਬ ਸਰਕਾਰ ਦਾ ਪੁਤਲਾ ਵੀ ਫੂਕਾਂਗੇ, ਕਿਉਂਕਿ ਲੰਬੇ ਸਮੇਂ ਤੋਂ ਇੱਥੇ ਮੋਰਚੇ 'ਚ ਬੈਠੇ ਹੋ ਚੁੱਕੇ ਨੇ, ਪਰ ਜਿਹੜੇ ਬੰਦੀ ਸਿੰਘ ਨੇ ਜਾਂ ਉਹਨਾਂ ਬੰਦੀ ਸਿੰਘਾਂ ਦੀ ਕੌਮੀ ਇਨਸਾਫ਼ ਮੋਰਚਾ, ਮੰਗਾਂ ਜਿਹੜੀਆਂ ਮੰਨੀਆਂ ਨਹੀਂ ਜਾ ਰਹੀਆਂ।
ਔਰਜੀ ਵਾਲਾ ਜੀ, ਮੈਂ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਦਾ ਜ਼ਿਲ੍ਹਾ ਜਨਰਲ ਸੈਕਟਰੀ ਹਾਂ ਪਟਿਆਲੇ ਤੋਂ। ਇੱਥੇ ਅੱਜ ਕੌਮੀ ਇਨਸਾਫ਼ ਮੋਰਚੇ ਦੇ ਵਿੱਚ ਮੀਟਿੰਗ ਹੋ ਰਹੀ ਹੈ ਮੁਹਾਲੀ ਦੇ ਵਿੱਚ, ਤੇ ਇਹਦੇ ਵਿੱਚ ਅਸੀਂ ਸ਼ਾਮਲ ਹੋਏ ਹਾਂ ਜੀ, ਕਿਉਂਕਿ ਇਹਦੇ ਵਿੱਚ ਸਾਡੀ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਇਸ ਕਮੇਟੀ ਦੇ ਵਿੱਚ ਸ਼ਾਮਲ ਹੈ ਤੇ ਉਹਦੀ ਅੱਜ ਮੀਟਿੰਗ ਦੇ ਵਿੱਚ ਅਸੀਂ ਹਾਜ਼ਰੀ ਲਵਾਉਣ ਵਾਸਤੇ ਆਏ ਹਾਂ। ਅੱਗੇ ਕੀ ਪ੍ਰੋਗਰਾਮ ਹੈ, ਕਿਵੇਂ ਬੰਦੀ ਸਿੰਘਾਂ ਦਾ ਜਿਹੜਾ, ਜਿੰਨਾ ਚਿਰ ਉਹਨਾਂ ਦੀ ਰਿਹਾਈ ਨਹੀਂ ਹੁੰਦੀ, ਉਹਨਾਂ ਬਾਰੇ ਕੋਈ ਨਾ ਕੋਈ ਰਣਨੀਤੀ ਬਣਾਉਂਦੇ ਆ ਜੀ, ਤੇ ਸਾਰੀਆਂ ਜਥੇਬੰਦੀਆਂ ਉਹਦੇ ਵਿੱਚ ਸ਼ਾਮਲ ਹੈ ਅਸੀਂ। ਤਾਂ ਬਸ ਇਹੀ ਹੈ, ਬਸ ਜਦੋਂ ਵੀ ਹੁਣ ਇਹ ਮੀਟਿੰਗ ਤੇ ਬੈਠਾਂਗੇ ਤੇ ਕੋਈ ਨਵਾਂ ਕੋਈ ਪ੍ਰੋਗਰਾਮ, ਕੋਈ ਫੈਸਲਾ ਹੋਏਗਾ।
ਕੌਣ ਆ ਰਹੇ ਸ਼ਖਸੀਅਤਾਂ, ਉੱਘੀਆਂ ਸ਼ਖਸੀਅਤਾਂ ਕੌਣ ਆ ਰਹੇ ਨੇ?
ਡਾਕਟਰ ਦਰਸ਼ਨਪਾਲ ਜੀ ਆ ਰਹੇ ਨੇ, ਬਾਕੀ ਉਹ ਜਿਹੜੇ ਹੁਣ ਕਈ ਲੀਡਰ ਨੇ, ਜਿਵੇਂ ਬਾਪੂ ਨੇ ਗੁਰਚਰਨ ਸਿੰਘ ਜੀ ਨੇ, ਹਵਾਰਾ ਸਾਹਿਬ ਦੇ ਬਾਪੂ ਜੀ, ਤੇ ਬਾਕੀ ਖਾਸੇ ਲੀਡਰ ਨੇ। ਹੁਣ ਮੈਂ ਉਹਨਾਂ ਬਾਰੇ ਜ਼ਿਆਦਾ ਨਹੀਂ, ਕਿਉਂਕਿ ਮੈਂ ਕ੍ਰਾਂਤੀਕਾਰੀ ਕਿਸਾਨ ਯੂਨੀਅਨ 'ਚ ਕੰਮ ਕਰਦਾ ਜੀ।